ਸਮਾਨ ਰਹਿੰਦੇ।
ਕਰਦੇ ਮੇਰਾ ਮਤ ਸਾਈਆਂ ਆਪਣਿਆਂ ਦਾ ਸਾਥ, ਹੋਰ ਨਾ ਦਿਸੇ ਸਹਾਰਾ, ਤੇਰੇ ਤੇ ਆਸਾਂ ਨੇ। ਭੁੱਲੇ ਤੇ ਭਟਕਿਆ ਤਾਈ ਚਰਨਾਂ ਨਾਲ ਲਾਓ ਜੀ, ਕਰਕੇ ਤੇ ਕਿਰਪਾ ਸਤਿਗੁਰ ਆਪਣੇ ਬਣਾਓ ਜੀ, ਚਰਨਾਂ ਦੀ ਪ੍ਰੀਤੀ ਬਖਸ਼ੋ।
ਛੱਡ ਕੇ ਤੇ ਸਗਲ ਦੁਆਰੇ ਤੇਰੇ ਦਰ ਆਏ ਹਾਂ, ਪ੍ਰੇਮ ਦੀ ਭੇਟਾ ਕਣੀ ਸ਼ਰਧਾ ਦੀ ਲਿਆਏ ਆਂ। ਹਸਤੀ ਮਿਟਾਓ ਦੁੱਖਾਂ ਦੀ, ਝੋਲੀ ਸੁਖ ਪਾਓ ਜੀ, ਕਰਕੇ ਤੇ ਕਿਰਪਾ ਸਤਿਗੁਰ ਆਪਣੇ ਬਣਾਓ ਜੀ, ਚਰਨਾਂ ਦੀ ਪ੍ਰੀਤੀ ਬਖਸ਼ੋ।
ਧੰਨਾ ਕਸਾਈ ਸਦਨਾ ਚਰਨੀ ਲਾ ਤਾਰੇ ਨੇ, ਧੰਨਾ ਕਸਾਈ ਸਦਨਾ ਚਰਨੀ ਲਾ ਤਾਰੇ ਨੇ। ਭਗਤਾਂ ਦੀ ਪੈਜ ਰਖਾਈ ਤਤੇ ਥੰਮ ਠਾਰੇ ਨੇ। ਮੇਰ ਦਾ ਹੱਥ ਸਾਡੇ ਵੀ ਸਿਰ ਤੇ ਟਿਕਾਓ ਜੀ, ਕਰਕੇ ਤੇ ਕਿਰਪਾ ਸਤਿਗੁਰ ਆਪਣੇ ਬਣਾਓ ਜੀ, ਚਰਨਾਂ ਦੀ ਪ੍ਰੀਤੀ ਬਖਸ਼ੋ।
ਭੀਲੜੀ ਕੁਬਜਾਇਆ ਤੇ ਦਰੋਪਦੀ ਤਾਰੀ ਜੀ, ਕਿਰਪਾ ਕਰ ਨਾਮ ਦੇਵ ਤੇ ਛਪਰੀ ਸਵਾਰੀ ਜੀ। ਸ਼ਰਨ ਵਿੱਚ ਆਏ ਦਾਤਾ ਕਸ਼ਟ ਮਿਟਾਓ ਜੀ, ਕਰਕੇ ਤੇ ਕਿਰਪਾ ਸਤਿਗੁਰ ਆਪਣੇ ਬਣਾਓ ਜੀ, ਚਰਨਾਂ ਦੀ ਪ੍ਰੀਤੀ ਬਖਸ਼ੋ।
ਕੀਤੀ ਪ੍ਰਹਿਲਾਦ ਤਰੂ ਦੀ ਆਗੇ ਤੁਸਾਂ ਰੱਖਿਆ ਸੀ, ਤਪਦੇ ਹੋਏ ਥੰਮ ਦੇ ਵਿੱਚੋਂ ਰੂਪ ਤੇਰਾ ਤੱਕਿਆ ਸੀ। ਦੀਦ ਨੂੰ ਤਰਸਣ ਅੱਖੀਆਂ ਤੋਂ ਦਰਸ਼ ਦਿਖਾਓ ਜੀ, ਕਰਕੇ ਤੇ ਕਿਰਪਾ ਸਤਿਗੁਰ ਆਪਣੇ ਬਣਾਓ ਜੀ, ਚਰਨਾਂ ਦੀ ਪ੍ਰੀਤੀ ਬਖਸ਼ੋ।
ਸੁਣਿਆ ਤੇ ਮੰਨਿਆ ਜਿਨ੍ਹਾਂ ਨੇ ਉਹਨਾਂ ਨੂੰ ਤਾਰਿਆ, ਤੇਲ ਨਾ ਤਪੇ ਕੜਾਹਾ, ਕੌਡੇ ਦਾ ਠਾਰਿਆ। ਭਾਈ ਮਰਦਾਨੇ ਵਾਂਗਰ ਸਾਨੂੰ ਬਚਾਓ ਜੀ, ਕਰਕੇ ਤੇ ਕਿਰਪਾ ਸਤਿਗੁਰ ਆਪਣੇ ਬਣਾਓ ਜੀ, ਚਰਨਾਂ ਦੀ ਪ੍ਰੀਤੀ ਬਖਸ਼ੋ।
ਦੁੱਖਾਂ ਵਿੱਚ ਜਿੰਦ ਨਿਮਾਣੀ ਡਾਢੀ ਪਈ ਸੜਦੀ ਐ। ਦੁੱਖਾਂ ਵਿੱਚ ਜਿੰਦ ਨਿਮਾਣੀ ਡਾਢੀ ਪਈ ਸੜਦੀ ਐ। ਰਾਤ ਦਿਨ ਚੇਤੇ ਸਾਹਿਬਾ ਤੁਹਾਨੂੰ ਹੀ ਕਰਦੀ ਐ। ਦਰਦੀ ਦੇ ਦਰਦ ਮਿਟਾ ਕੇ ਸੀਨੇ ਨਾਲ ਲਾਓ ਜੀ, ਕਰਕੇ ਤੇ ਕਿਰਪਾ ਸਤਿਗੁਰ ਆਪਣੇ ਬਣਾਓ ਜੀ, ਚਰਨਾਂ ਦੀ ਪ੍ਰੀਤੀ ਬਖਸ਼ੋ।
ਮਹਿਮਾ ਦਰਬਾਰ ਤੇਰੇ ਦੀ ਐਵੇਂ ਹੀ ਗਾਈਏ ਜੀ, ਮਹਿਮਾ ਦਰਬਾਰ ਤੇਰੇ ਦੀ ਐਵੇਂ ਹੀ ਗਾਈਏ ਜੀ। ਸੰਗਤਾਂ ਵਿੱਚ ਗੁਲਦਸਤੇ ਜਿਉ ਸੋਭਾ ਖੜ ਪਾਈਏ ਜੀ। ਲਿਖਦਾ ਰੇ ਲੀਪ ਗੁਲਾਣਾ ਆਪੇ ਲਿਖਾਓ ਜੀ, ਕਰਕੇ ਤੇ ਕਿਰਪਾ ਸਤਿਗੁਰ ਆਪਣੇ ਬਣਾਓ ਜੀ, ਚਰਨਾਂ ਦੀ ਪ੍ਰੀਤੀ ਬਖਸ਼ੋ।
ਸਰਵਰੇ ਕਾਇਨਾਤ ਬਾਨੀਏ ਕੁਲ ਆਲਮ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਹਾਜ਼ਰੀ ਭਰ ਰਹੇ। ਕੁਝ ਕਹਿਣ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਦੀ ਦਾਤ ਪ੍ਰਵਾਨ ਕਰੋ, ਲਵਾਓ ਹਾਜ਼ਰੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਨਗਰ ਨਿਵਾਸੀ ਸੰਗਤ ਵੱਲੋਂ, ਇਲਾਕਾ ਨਿਵਾਸੀ ਸੰਗਤਾਂ ਵੱਲੋਂ ਸ਼੍ਰੀਮਾਨ ਸੰਤ ਮਹਾਂਪੁਰਖ ਬਾਬਾ ਹਰਚਰਨ ਸਿੰਘ ਜੀ ਆਲੂਪੁਰ ਵਾਲਿਆਂ ਦੀ ਬਰਸੀ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਸਮਾਗਮ ਰੱਖੇ ਗਏ ਨੇ। ਗੁਰਬਾਣੀ ਦਾ ਫਰਮਾਨ ਹੈ, ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਧਨ ਘਰ ਹਰ ਨਾਮਾ, ਪਰਵਾਨ ਗਣੇ ਸੇ ਇਹ ਆਏ, ਸਫਲ ਤਿਨਾ ਕੇ ਕੰਮ। ਮਹਾਂਪੁਰਖਾਂ ਨੇ ਉੱਨੀ ਸੌ ਸੱਤਰ ਵਿੱਚ ਇਸ ਸੰਸਾਰ ਤੇ ਆ ਕੇ ਤੇ ਮਹਾਂਪੁਰਖ ਪਾਸੋਂ ਵਿੱਦਿਆ ਪ੍ਰਾਪਤ ਕਰਕੇ ਇਸ ਨਗਰ ਦੇ ਵਿੱਚ ਭਾਗ ਲਾਏ। ਇਸ ਨਗਰ ਦੀ ਸੰਗਤ ਨੂੰ ਗੁਰੂ ਘਰ ਦੇ ਨਾਲ, ਗੁਰਬਾਣੀ ਦੇ ਨਾਲ ਗੁਰਮਤਿ ਦੀ ਵਿੱਦਿਆ ਦੀ ਦਾਤ ਬਖਸ਼ਦੇ ਰਹੇ, ਸੇਵਾ ਸੰਭਾਲ ਕਰਦੇ ਰਹੇ। ਇੱਕ ਬਹੁਤ ਵੱਡਾ ਬੂਟਾ ਲਾਇਆ। ਤੇ ਗੁਰੂ ਸਵਾਰਿਓ, ਗੁਰਬਾਣੀ ਦੇ ਵਿੱਚ ਫਰਮਾਨ ਹੈ, ਜਬ ਹਮ ਆਏ ਜਗਤ ਮੈਂ, ਜਗ ਹੱਸੇ ਹਮ ਰੋਏ, ਐਸੀ ਕਰਨੀ ਕਰ ਚਲੇ ਅਬ ਹਮ ਹੱਸੇ ਜਗ ਰੋਏ। ਆਪਾਂ ਉਹਨਾਂ ਮਹਾਂਪੁਰਖਾਂ ਦੀ ਪਾਵਨ ਪਵਿੱਤਰ ਯਾਦ ਦੇ ਵਿੱਚ ਜੁੜੇ ਹਾਂ। ਐਸੇ ਮਹਾਂਪੁਰਖ ਸੰਸਾਰ ਦੇ ਉੱਤੇ ਆਪਣੇ ਮਾਤਾ ਪਿਤਾ ਦੀ ਕੁੱਖ ਦੇ ਵਿੱਚੋਂ ਜਨਮ ਲੈ ਕੇ ਸੰਸਾਰ ਨੂੰ ਤਰਨ ਤਾਰਨ ਵਾਸਤੇ ਬਿਰਲੇ ਬਿਰਲੇ ਸਾਧੂ ਆਉਂਦੇ ਹਨ। ਉਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ ਜੁੜੇ ਹਾਂ। ਸੰਤਾਂ ਮਹਾਂਪੁਰਖਾਂ ਦੀ ਯਾਦ ਵਿੱਚ ਇੱਕ ਕਵਿਤਾ ਦੀ ਹਾਜ਼ਰੀ ਲਵਾ ਕੇ ਆਪਾਂ ਨੇ ਖਿਮਾ ਦੇ ਜਾਚਕ ਹੋ ਜਾਣਾ। ਮਹਾਂਪੁਰਖਾਂ ਨੇ ਜਿਵੇਂ ਆ ਕੇ ਸੰਸਾਰ ਨੂੰ ਤਾਰਿਆ, ਉਹਨਾਂ ਲਾਈਨਾਂ ਨੂੰ ਕਵੀ ਨੇ ਕਲਮਬੰਦ ਕੀਤਾ। ਜਿਹੜੇ ਸਾਧੂ ਮਹਾਂਪੁਰਖ ਨੇ ਉਹ ਕੋਈ ਕੋਈ ਬਿਰਲੇ ਬਿਰਲੇ ਹੋਇਆ ਕਰਦੇ ਨੇ। ਆਓ ਜੀ ਕਵਿਤਾ ਸਰਵਣ ਕਰੀਏ।
ਫੁੱਲ ਉਹ ਜਹਾਨ ਤੇ ਖਿੜੇ ਰਹਿੰਦੇ ਜਿਹੜੇ ਕੰਡਿਆਂ ਨਾਲ ਗੁਜ਼ਾਰਦੇ ਨੇ, ਤੇ ਉਹਨਾਂ ਉਤੋਂ ਸਰਵਾਰ ਨੇ ਕਰੇ ਦੁਨੀਆ ਹੋਏ ਜਿਹੜੇ ਦੇਸ਼ ਖਾਤਰ ਆਪਾ ਵਾਰਦੇ ਨੇ। ਉਹ ਨੀ ਕੰਡਿਆਂ ਦੀ ਪਰਵਾਹ ਕਰਦੇ ਤੇ ਕੰਡੇ ਵੇਖ ਲੈਂਦੇ ਜਿਹੜੇ ਪਾਰ ਦੇ ਨੇ, ਜਿਹੜੇ ਕੌਮ ਨੂੰ ਜ਼ਿੰਦਗੀ ਦੇਣ ਵਾਲੇ ਤੇ ਪਹਿਲਾਂ ਮੌਤ ਦੀ ਜ਼ੁਲਫ ਸਵਾਰਦੇ ਨੇ।
ਐਸੇ ਬਿਰਲੇ ਹੀ ਆਉਣ ਜਗ ਤੇ ਜੀ, ਐਸੇ ਬਿਰਲੇ ਹੀ ਆਉਣ ਜਗ ਤੇ, ਭਜਨ ਕਰ ਗਿਆਨੀ ਬਣਦੇ ਤਿਆਗੀ, ਭਗਤ ਕਹਾਉਣ ਜਗ ਤੇ ਜੀ ਤਿਆਗੀ, ਭਗਤ ਕਹਾਉਣ ਜਗ ਤੇ।
ਸਾਧੂ ਜੰਮਦਾ ਤੇ ਮਰਦਾ ਨਾ ਜੀ, ਸਾਧੂ ਜੰਮਦਾ ਤੇ ਮਰਦਾ ਨਾ, ਧਰਤੀ ਤੇ ਭਾਰ ਪਾਪਾਂ ਦਾ ਕੋਈ ਸਾਧ ਬਿਨ ਥੰਮਦਾ ਨਾ ਜੀ, ਕੋਈ ਸਾਧ ਬਿਨ ਥੰਮਦਾ ਨਾ।
ਰੱਬ ਦੇ ਅਵਤਾਰੀ ਜੋ, ਰੱਬ ਦੇ ਅਵਤਾਰੀ ਜੋ ਜੀ, ਰੱਬ ਦੇ ਅਵਤਾਰੀ ਜੋ, ਸਾਧੂ ਦੇ ਹੁਕਮ ਵਿੱਚ ਹੈ ਦਿਸੇ ਸ੍ਰਿਸ਼ਟੀ ਸਾਰੀ ਜੋ ਜੀ, ਦਿਸੇ ਸ੍ਰਿਸ਼ਟੀ ਸਾਰੀ ਜੋ।
ਦੁੱਖ ਦੁਖੀਆਂ ਦੇ ਕੱਟ ਜਾਂਦੇ ਜੀ, ਦੁੱਖ ਦੁਖੀਆਂ ਦੇ ਕੱਟ ਜਾਂਦੇ, ਫਿਰ ਕੋਈ ਕਲਾ ਨਾ ਕਿਤੇ ਸਾਧੂ ਜਦੋਂ ਬਸ ਵੱਟ ਜਾਂਦੇ ਜੀ, ਜਦੋਂ ਸਾਧੂ ਤੁੱਕ ਵੱਟ ਜਾਂਦੇ।
ਚਾਹੇ ਫਟੇ ਹੋਏ ਕੱਪੜੇ ਨੇ ਜੀ, ਚਾਹੇ ਫਟੇ ਹੋਏ ਕੱਪੜੇ ਨੇ, ਛੇੜੋ ਨਾ ਫਕੀਰਾਂ ਨੂੰ ਜਿਹੜੇ ਰੱਬ ਤੱਕ ਅੱਪੜੇ ਨੇ ਜੀ, ਜਿਹੜੇ ਰੱਬ ਤੱਕ ਅੱਪੜੇ ਨੇ।
ਜੱਗ ਦੇ ਵਿੱਚ ਆਮ ਨਹੀਂ ਜੀ, ਜੱਗ ਦੇ ਵਿੱਚ ਆਮ ਨਹੀਂ, ਫਕਰਾਂ ਦੀ।